ਪਿਆਰੇ ਬੱਚਿਓ, ਸਵਾਗਤ ਹੈ ਤੁਹਾਡਾ। ਸਾਡੀ ਅੱਜ ਦੀ ਕਲਾਸ ਦਾ ਵਿਸ਼ਾ ਹੈ ਸੁਹਾਗ, ਜੋ ਕਿ ਈਸ਼ਵਰ ਚੰਦਰ ਨੰਦਾ ਦੇ ਦੁਆਰਾ ਲਿਖਿਆ ਗਿਆ ਹੈ। ਆਓ ਸਭ ਤੋਂ ਪਹਿਲਾਂ ਅਸੀਂ ਪਾਤਰਾਂ ਦੇ ਬਾਰੇ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾ ਪਾਤਰ ਲਾਜੋ ਹੈ। ਇਹ ਸਾਰੀ ਕਹਾਣੀ ਇਸ ਛੋਟੀ ਬੱਚੀ ਦੇ ਆਲੇ ਦੁਆਲੇ ਹੀ ਘੁੰਮਦੀ ਹੈ। ਲਾਜੋ ਇੱਕ 6-7 ਸਾਲਾਂ ਦੀ ਕੁੜੀ ਹੈ। ਉਸ ਦੀ ਵੱਡੀ ਭੈਣ ਹੈ ਮੇਲੋ, ਜੋ ਕਿ 17-18 ਸਾਲਾਂ ਦੀ ਹੈ। ਹੁਸ਼ਿਆਰ ਚੰਦ ਇਹਨਾਂ ਦਾ ਪਿਓ, ਮਤਲਬ ਲਾਜੋ ਤੇ ਮੇਲੋ ਦਾ ਪਿਓ ਹੁਸ਼ਿਆਰ ਚੰਦ। ਕੌਰਾ ਇਹਨਾਂ ਦੀ ਮਾਂ। ਬਸੰਤੋ, ਜੋ ਕਿ ਮੇਲੋ ਦੀ ਸਹੇਲੀ ਹੈ। ਬੱਚਿਓ, ਇਹ ਸਾਡੇ ਮੁੱਖ ਪਾਤਰ ਸੀ ਕਹਾਣੀ ਦੇ। ਇਹਨਾਂ ਤੋਂ ਇਲਾਵਾ ਹੋਰ ਪਾਤਰਾਂ ਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ। ਇੱਕ ਬੁੱਢੀ ਜਨਾਨੀ, ਇੱਕ ਨੈਣ। ਨੈਣ ਬੱਚਿਓ ਉਹ ਔਰਤ ਹੁੰਦੀ ਹੈ ਜਾਂ ਉਹ ਬੰਦਾ ਹੁੰਦਾ ਹੈ ਜੋ ਵਿਆਹ ਵਾਸਤੇ ਰਿਸ਼ਤੇ ਲੈ ਕੇ ਆਉਂਦਾ ਹੈ। ਇੱਕ ਨਿੱਕਾ ਜਿਹਾ ਮੁੰਡਾ, ਇੱਕ ਪਾਂਧਾ। ਪਾਂਧਾ ਸ਼ਬਦ ਪੰਡਿਤ ਲਈ ਵਰਤਿਆ ਗਿਆ ਹੈ। ਆਓ ਅਸੀਂ ਸੁਹਾਗ ਪੜ੍ਹਨਾ ਸ਼ੁਰੂ ਕਰਦੇ ਹਾਂ। ਸਥਾਨ: ਪੰਜਾਬ ਦਾ ਇੱਕ ਪਿੰਡ। ਵੇਲਾ: ਢਲਿਆ ਦਿਨ, ਤਕਾਲਾਂ ਹੋਣ ਵਾਲੀਆਂ। ਝਾਕੀ। ਪਰਦਾ ਉੱਠਣ ਉੱਤੇ ਇੱਕ ਵੱਡਾ ਸਾਰਾ ਦਾਲਾਨ ਦਿਸਦਾ ਹੈ। ਇਹਦੇ ਪਿੱਛੇ ਇੱਕ ਨਿੱਕੀ ਜਿਹੀ ਕੋਠੜੀ ਦਾ ਬੂਹਾ ਭਿੜਿਆ ਹੋਇਆ ਹੈ। ਦਲਾਨ ਦੀ ਸਾਹਮਣੀ ਕੰਧ ਨਾਲ ਇੱਕ ਸੰਦੂਕ ਪਿਆ ਹੋਇਆ ਹੈ। ਸੰਦੂਕ, ਪਿਆਰੇ ਬੱਚਿਓ, ਜਿਵੇਂ ਅੱਜ ਸਾਡੇ ਘਰਾਂ 'ਚ ਅਲਮਾਰੀਆਂ ਹੁੰਦੀਆਂ ਹਨ, ਪੁਰਾਣੇ ਸਮੇਂ ਦੇ ਵਿੱਚ ਪੇਟੀਆਂ ਜਾਂ ਉਸ ਤੋਂ ਵੀ ਛੋਟੀਆਂ ਸੰਦੂਕ ਹੁੰਦੇ ਸੀ, ਜੋ ਕਿ ਕੱਪੜਾ ਲੀੜਾ ਜਾਂ ਬਿਸਤਰੇ ਰੱਖਣ ਵਾਸਤੇ ਵਰਤਿਆ ਜਾਂਦਾ ਸੀ। ਲਾਗੇ ਹੀ ਇੱਕ ਟਾਂਗਣੇ ਉੱਤੇ ਕੁਝ ਕੱਪੜੇ ਲੱਤੇ ਲਮਕਦੇ ਹਨ। ਦਲਾਨ ਦੇ ਇੱਕ ਖੂੰਜੇ ਵੱਲ ਚੁੱਲ੍ਹਾ ਚੌਂਕਾ ਦਿਸਦਾ ਹੈ। ਇਹਦੇ ਲਾਗੇ ਹੀ ਇੱਕ ਨਿੱਕੀ ਜਿਹੀ ਮੰਜੀ ਡਿੱਠੀ ਪਈ ਹੈ। ਡਿੱਠੀ ਪਈ, ਪਿਆਰੇ ਬੱਚਿਓ, ਮਤਲਬ ਕਿ ਪਈ ਹੈ, ਵਿਛੀ ਪਈ ਹੈ, ਮੰਜੀ ਪਈ ਹੈ ਉੱਥੇ। ਕੌਰਾ, ਜਿਹਦੀ ਉਮਰ ਕੋਈ 35 ਸਾਲ, 35-40 ਸਾਲ ਹੀ ਲੱਗਦੀ ਹੈ, ਇੱਕ ਪੀੜ੍ਹੀ ਉੱਤੇ ਬੈਠੀ ਚਰਖਾ ਕੱਤ ਰਹੀ ਹੈ। ਉਹਦੇ ਨਾਲ ਇੱਕ ਬੁੱਢੀ ਜਨਾਨੀ ਬੈਠੀ ਗੱਲਾਂ ਕਰਦੀ ਪਈ ਹੈ। ਮੇਲੋ ਪਰੇ ਇੱਕ ਪੀੜ੍ਹੀ ਉੱਤੇ ਬੈਠੀ ਫੁਲਕਾਰੀ ਕੱਢ ਰਹੀ ਸੀ ਤੇ ਲਾਜੋ ਮੰਜੀ ਉੱਤੇ ਬੈਠੀ ਗੁੱਡੀਆਂ ਨਾਲ ਖੇਡ ਰਹੀ ਹੈ। ਕੌਰਾ, ਹੁਣ ਕੌਰਾ ਬੋਲਦੀ ਹੈ, "ਬੇਬੇ, ਸੱਚ ਇਹ ਕੀ ਭੈੜਾ ਰਿਵਾਜ ਪੈਂਦਾ ਜਾਂਦਾ ਹੈ। ਲੋਕੀ ਹੁਣ ਕੁੜੀਆਂ ਨੂੰ ਵੱਡਾ ਵੱਡਾ ਕਰਕੇ ਵਿਆਹੁੰਦੇ ਨੇ।
ਜਿਹੜੀ ਕੌਰਾਂ ਹੁੰਦੀ ਹੈ, ਉਹ ਅੱਜ ਕੱਲ੍ਹ ਦੇ ਰਿਵਾਜ ਤੋਂ ਬੜੀ ਦੁਖੀ ਹੈ। ਅੱਜ ਕੱਲ੍ਹ ਦਾ ਰਿਵਾਜ ਕਿ ਅੱਜ ਕੱਲ੍ਹ ਬੱਚੇ ਜਿਹੜੇ ਹਨ, ਸਪੈਸ਼ਲੀ ਕੁੜੀਆਂ, ਉਹਨਾਂ ਦੀ ਉਮਰ ਜ਼ਿਆਦਾ ਕਰ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਫਿਰ ਵਿਆਹਿਆ ਜਾਂਦਾ ਹੈ। ਪਹਿਲੇ ਸਮੇਂ ਵਿੱਚ ਕੁੜੀਆਂ ਦਾ ਵਿਆਹ ਜਲਦੀ ਕਰ ਦਿੱਤਾ ਜਾਂਦਾ ਸੀ ਤੇ ਕੌਰਾਂ ਦੇ ਵਾਸਤੇ ਉਹ ਗੱਲ ਸਹੀ ਸੀ ਤੇ ਹੁਣ ਜੋ ਰਿਵਾਜ ਹੈ, ਉਹ ਉਸਨੂੰ ਗਲਤ ਲੱਗਦੇ ਹੈ। ਇਹ ਵੇਖਾਂ ਹੁਣ, ਕਰਮੋ ਨੇ ਧੀ ਵਿਆਹੀ ਤਾਂ 18 ਵਰ੍ਹਿਆਂ ਦੀ ਕਰਕੇ, ਤੇ ਜੇ ਹੁਣ ਭਾਗਾਂ ਵਿੱਚ ਆਪਣੀ ਕੁੜੀ ਦੀ ਕੁੜਮਾਈ ਐ ਤਾਂ ਕੋਠੇ ਜੇਠੀ ਕਰਕੇ। ਬੁੱਢੀ: ਬੁੱਢਿਆਂ ਦਾ ਕੋਈ ਦੋਸ਼ ਨਹੀਂ, ਇਹ ਸਾਰਾ ਕੀੜਾ ਤਾਂ ਮਰਦਾਂ ਦੇ ਸਿਰ ਵਿੱਚ ਹੈ। ਇਹਦੇ ਕਰਕੇ ਬੁੱਢੀ, ਜਦੋਂ ਕੌਰਾਂ ਇੱਦਾਂ ਉਸਨੂੰ ਆਖਦੀ ਹੈ ਤਾਂ ਬੁੱਢੀ ਕਹਿੰਦੀ ਹੈ ਕਿ ਇਸ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ, ਬੁੱਢਿਆਂ ਦਾ ਕੋਈ ਦੋਸ਼ ਨਹੀਂ, ਇਹ ਸਾਰਾ ਸਾਡੇ ਘਰ ਵਾਲਿਆਂ ਯਾਨੀ ਕਿ ਮਰਦਾਂ ਦਾ ਦੋਸ਼ ਹੈ। ਕੌਰਾਂ: ਪਿਛਲਿਆਂ ਜ਼ਮਾਨਿਆਂ ਵਿੱਚ ਕੁੜੀ ਪੰਜਵਾਂ ਟੱਪਦੀ ਨਹੀਂ ਸੀ ਕਿ ਉਹਦਾ ਵਿਆਹ ਕਰ ਦਿੰਦੇ ਸਨ। ਲੈ ਮੈਨੂੰ ਆਪਣੇ ਵਿਆਹ ਦੀ ਕੋਈ ਸਾਰ ਨਹੀਂ ਕਦੋਂ ਹੋਇਆ। ਕੌਰਾਂ ਦੱਸਦੀ ਹੈ ਕਿ ਪਿਛਲੇ ਜ਼ਮਾਨੇ ਵਿੱਚ ਕੁੜੀ ਜਦੋਂ 5 ਸਾਲ ਦੀ ਹੁੰਦੀ ਸੀ, ਨਾਲ ਹੀ ਉਸਦੇ ਹੱਥ ਪੀਲੇ, ਮਤਲਬ ਉਸਦਾ ਵਿਆਹ ਕਰ ਦਿੰਦੇ ਸੀ। ਉਹ ਆਪਣੀ ਗੱਲ ਕਰਦੀ ਹੈ ਕਿ ਜਦ ਉਸ ਦਾ ਵਿਆਹ ਹੋਇਆ, ਉਸਨੂੰ ਕੋਈ ਸਰ ਨਹੀਂ ਸੀ। ਸਰ ਨਹੀਂ ਸੀ ਕਿ ਉਸਨੂੰ ਕੋਈ ਹੋਸ਼ ਨਹੀਂ ਪਤਾ ਸੀ, ਕੋਈ ਹੋਸ਼ ਪਤਾ ਨਹੀਂ ਸੀ ਕਿ ਕਦ ਉਸਦਾ ਵਿਆਹ ਹੋ ਗਿਆ। ਇਸ ਤੇ ਬੁੱਢੀ ਆਖਦੀ ਹੈ, ਭੈਣ, ਸਮੇਂ ਹੋਰ ਦੇ ਹੋਰ ਆ ਗਏ ਨੇ, ਕਲਯੁੱਗ ਆ ਗਿਆ ਹੈ। ਕਲਯੁੱਗ ਤੀਵੀਆਂ ਦਾ ਤਾਂ ਸੁਣਦਾ ਹੀ ਨਹੀਂ, ਮਰਦਾਂ ਦੇ ਜੋ ਮਨ ਆਉਂਦਾ ਹੈ ਕਰਦੇ ਨੇ। ਮੇਰੀ ਤਾਂ ਉਮਰ ਬੀਤ ਗਈ ਸਿਰ ਖਪਾਉਂਦਿਆਂ ਮਰਦਾਂ ਨਾਲ। ਮੇਰੀ ਪੋਤਰੀ ਦੁਰਗੋ ਨੇ ਤਾਂ ਮਹੀਨਿਆਂ ਨੂੰ ਪੂਰੇ 5 ਵਰ੍ਹਿਆਂ ਦੀ ਹੋ ਜਾਣਾ ਹੈ ਤੇ ਮੈਂ ਆਪਣੇ ਵੱਲੋਂ ਉਹਦੇ ਲਈ ਮੁੰਡਾ ਵੀ ਲੱਭ ਰੱਖਿਆ ਹੈ, ਪਰ ਕੁੜੀ ਦਾ ਪਿਓ ਨਹੀਂ ਮੰਨਦਾ।